ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 60 ਕਿਲੋ ਉਹ ਬਾਵ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਜਿਹੜੀ ਰਿਕਵਰੀ ਹੈ ਇਹ ਸਾਰਾ ਕਾਰਟਲ ਜਿਹੜਾ ਬਾਹਰੋਂ ਦਨਵੀਰ ਸ਼ਾਹ ਨਾਮ ਦਾ ਇੱਕ ਸਮਗਲਰ ਚਲਾ ਰਿਹਾ ਸੀ ਪਾਕਿਸਤਾਨ ਬੇਸਡ ਤੇ ਜੋਬਨ ਕਲੇਅਰ ਜੋ ਕਿ ਕੈਨੇਡਾ ਬੇਸਡ ਇੱਕ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਪੁਰਾਣਾ ਸਮਗਲਰ ਹੈ ਉਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਕੋਇਂਦਵਾਲ ਸਾਹਿਬ ਗੇਲ ਤੋਂ ਇਹਨਾਂ ਵੱਲੋਂ ਜਿਹੜੀ ਸਾਰੀ ਇਹ ਕਾਰਟਲ ਚਲਾਇਆ ਜਾ ਰਿਹਾ ਸੀ ਔਰ ਟੋਟਲ 9 ਗ੍ਰਿਫਤਾਰੀਆਂ ਇਸ ਕੇਸ 'ਚ ਹੁਣ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾੜ ਡਿਸਟ੍ਰਿਕਟ ਬਾਰਮੇਰ ਤੋਂ ਇਹਦੇ ਚ ਸਾਡੀ ਜਿਹੜੀ ਟੀਮ ਐ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਜਗਵਿੰਦਰ ਜੀ ਯਾਦਵੰਦਰ ਸਿੰਘ ਇਨਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ਏਸੀਪੀ ਇਨਸਪੈਕਟਰ ਮੋਲਕ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਚ ਵਿਨੋਦ ਕੁਮਾਰ ਦੀ ਟੀਮ ਵੱਲੋਂ 1 ਕਿਲੋ ਹਿਰੋਇਨ ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਕਿਉਂਕਿ ਅਮਰਸਰ ਰੂਰਲ ਦਾ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈਟਵਰਕ ਜਾਰੀ ਰੱਖਿਆ ਔਰ ਸ਼ਾ ਨਾਮ ਦਾੜਾ ਸਮਗਲਰ ਉਹਦੇ ਨਾਲ ਇੰਟੈਕ ਰਿਹਾ ਜਸ਼ਨਪ੍ਰੀਤ ਤੇ ਗਗਨਦੀਪ ਉਹਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਸਾਈਨਮੈਂਟ ਹੈ ਲੈ ਕੇ ਆਓ ਤੋਂ ਉੱਥੋਂ ਸਾਡੀ ਟੀਮ ਇਮੀਡੀਏਟਲੀ ਰਵਾਨਾ ਹੋ ਕੇ ਉਨੂੰ ਉਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈਗੀ ਹੈ ਲਾਈਨ ਉੱਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਆ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਚਾਹੇ ਉਹ ਸਿੱਧਾ ਕਾਟਲ ਨਾਲ ਰੀਲੇਟਡ ਜਿਹੜੋ ਕਨਸਾਈਨਮੈਂਟ ਚੁੱਕਣ ਵਾਲੇ ਰਿਸੀਵਰ ਸੀਗੇ ਚਾਹੇ ਹਵਾਲਾ ਆਪਰੇਟਰਸ ਨੇ ਇਹਦੇ ਚ ਜੇ ਆਪਾਂ ਡਿਟੇਲ ਚ ਜਾਈਏ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਅਰੇਸਟ ਹੋਈ ਫਿਰ ਜਸ਼ਨਪ੍ਰੀਤ ਗगन ਦੀ ਉਸ ਤੋਂ ਬਾਅਦ ਰਾਜੀਵ ਪੰਜ ਕੋਤਰਾ ਇਹ ਅਰਨੀਆਂ ਜੀਐਨਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜਾ ਹੈ ਲੜਾਈ ਝਗੜੇ ਦਾ ਉੱਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਆਰਸਪੁਰ ਹੈ ਜੀਐਨਕੇ ਦਾ ਰਹਿਣ ਵਾਲਾ ਇਹ ਇਹਦੇ ਤੇ ਪ੍ਰੀਵੀਅਸ ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅਮਰਸਰ ਦੇ ਵਿੱਚ 2014 ਚ ਸੋਮਨਾਥ ਤੇ ਇਹ ਇਸ ਤੋਂ ਇਲਾਵਾ ਪਰਸ਼ੋਤਮ ਸਿੰਘ ﺍﻟियस ਕਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਰਡੀਐਕਸ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸਟ ਹੋਇਆ ਸੀ ਪਹਾੜਗੰਜ ਉਸ ਵਾਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਕੁਲਵਿੰਦਰ ਸਿੰਘ ਇਹ ਮੂੜੇ ਚੱਕ ਦਾ ਪੀਐਸ ਗੇਟ ਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੋਇਨ ਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠਵੀ ਪਾਸ ਹੈ ਘਰ ਦਾ ਘਰੇਲੂ ਕੰਮ ਕਰਦੀ ਹੈ ਏ ਵੀ ਆਰਸਪੁਰਾ ਜੀ ਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਕਾਰਟਲ ਮੈਂ ਇਹਨੂੰ ਕਹਿ ਸਕਦਾ ਜੋ ਪਾਕਿਸਤਾਨ ਬੇਸਡ ਜਿਹੜਾ ਸਮਗਲਰ ਹੈਗਾ تنویر شاہ کافی ਸਮੇਂ ਤੋਂ ਚਲਾ ਰਿਹਾ ਔਰ ਸਾਡੇ ਕੋਲ ਬੜੀ ਡਿਟੇਲ ਜੀ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰਸ ਦੇ ਉੱਤੇ ਔਰ ਇਵਨ ਵੀਡੀਓਗ੍ਰਾਫ ਜਿਹੜੀ ਇਹ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ ਜਿਹਦੇ ਨਾਲ ਕਿ ਕਨਸਾਈਨਮੈਂਟਸ ਕਿੱਦਾਂ ਲੁਕਾਈਆਂ ਕਿੱਥੋਂ ਚੁੱਕਣੀਆਂ ਔਰ ਮੇਨ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਕਟ ਆਊਟਸ ਬਹੁਤ ਇਹਨਾਂ ਨੇ ਡਿਟੇਲ ਚ ਰੱਖੇ ਹੋਏ ਸੀ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਕਿ ਤੁਸੀਂ ਫਲਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹਨ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਹੈ ਸਿਰਫ ਉਨੀ ਇੱਕ ਫੋਟੋ ਵਿਦਆਊਟ ਫੇਸ भेजी ਜਾਂਦੀ ਸੀ ਵੀ ਇਸ ਹੁਲੀਏ ਦਾ ਬੰਦਾ ਤੁਹਾਨੂੰ ਆ ਕੇ ਦੇਗਾ ਚੀਜ਼ ਏ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ ਇਹ ਆਪਣੇ ਕੰਮ ਦੇ ਵਿੱਚ ਚਲਾ ਰਹੇ ਸੀਗੇ ਸੋ ਇਹਦੇ ਚ ਜਿਹੜੀ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਤੇ ਹੋਰ ਸਟੇਟਸ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀ ਐਂਟੀਮਾਂ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲੈਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਵੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਦੇ ਜਿਹੜਾ ਕਾਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂਗੇ ਪੰਜਾਬ ਦਾ ਬਾਰਡਰ ਜਿਹੜਾ ਰਾਜਸਥਾਨ ਪਹਿਲੀ ਵਾਰੀ ਇਹਨੇ ਪੜੀ ਆ ਕਿ ਐਥੇ ਸੱਤੀ ਹੋਰ ਦੇ ਆ ਜਾਂ ਪੁਲਿਸ ਜ਼ਿਆਦਾ ਮੁਸਤਵਰ ਸ ਹੈ ਕਿ ਰਾਜਸਥਾਨ ਬਾਰਡਰ ਦੇ ਦੇਖੋ ਇਹ ਤੁਹਾਨੂੰ ਆਪ ਇਸ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋਇਆ ਹੈ ਬਟ ਬੇਸਿਕ ਇਹ ਹੈ ਕਿ ਡਿਫਰੈਂਟ ਬਾਰਡਰਸ ਡਿਫਰੈਂਟ ਸਮਗਲਰਸ অর ਪਾਕਿਸਤਾਨ ਬੇਸਡ ਉਹਨਾਂ ਦੀ ਬੈਕਿੰਗ ਹੈਗੀ ਆਈਐਸ ਆਈ ਦੀ ਜਾਂ ਹੋਰ ਚੀਜ਼ਾਂ ਦੀ ਉਹ ਚੇਂਜ ਕਰਦੇ ਰਹਿੰਦੇ ਨੇ ਔਰ ਇੱਥੇ ਡੈਫੀਨਿਟਲੀ ਸਟਰੈਂਥ ਜ਼ਿਆਦਾ ਹੈ ਬਾਰਡਰ ਦੇ ਉੱਤੇ ਪੈਟ੍ਰੋਲਿੰਗ ਵੀ ਹੈ ਸੈਕੰਡ ਲਾਈਨ ਆਫ ਡਿਫੈਂਸ ਵੀ ਹੈ ਉਹ ਪਿਛਲੇ ਦਿਨਾਂ ਚ ਰਿਕਵਰੀਜ਼ ਵੀ ਹੋਈਆਂ ਤਾਂ ਨੈਚਰਲੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਲੀਪੀ ਏਰੀਆ ਦੇ ਵਿੱਚ ਇਹ ਕਰਕੇ ਮਤਲਬ ਇਹਨੂੰ ਕਹਿਣਾ ਬੜਾ ਮੁਸ਼ਕਲ ਹੈ ਵੀ ਉੱਥੇ ਕਿਉਂ ਕੀਤਾ ਗਿਆ ਬਟ ਡੈਫੀਨਟਲੀ ਜਿੱਥੋਂ ਚਾਂਸ ਲੱਗਦਾ ਉਹ ਜਿਹੇ ਕ੍ਰਿਮੀਨਲਸ ਤੇ ਸਮਗਨਰਸ ਜਿਹੜੇ ਉਹ ਜਿਹੇ ਚੀਜ਼ਾਂ ਨੂੰ ਯੂਜ਼ ਡੈਫੀਨਟਲੀ ਜਿੱਥੋਂ ਚਾਂਸ ਲੱਗਦਾ ਉਹ ਜਿਹੇ ਕ੍ਰਿਮੀਨਲਸ ਤੇ ਸਮਗਨਰਸ ਜਿਹੜੇ ਉਹ ਜਿਹੇ ਚੀਜ਼ਾਂ ਨੂੰ ਯੂਜ਼ ਕਰਦੇ ਜਿਵੇਂ ਰਾਜਸਥਾਨ ਉਹ ਰਾਜਸਥਾਨ ਪੁਲਿਸ ਉਹ ਰਾਜਸਥਾਨ ਤੇ ਇਸਨਾਂ ਦੀ ਐਸਐਫ ਮਿਲ ਕੋਰਪੋਰੇਸ਼ਨ ਦੇ ਵਿੱਚ ਆਪਰੇਸ਼ਨ ਕੀਤਾ ਉਹਨਾਂ ਨਾਲ ਗੱਲ ਹੋਈ ਹੋएगी ਕਿ ਉੱਥੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰਕਤਾਂ ਹੋਈਆਂ ਸੀ ਇਸ ਤਰ੍ਹਾਂ ਦੀ ਰਿਕਵਰੀ ਸੋ ਜਿਹੜਾ ਇਸ ਤਰੀਕਾ ਅਟੈਂਪਟਸ ਜਿਹੜੀਆਂ ਉੱਥੇ ਹੁੰਦੀਆਂ ਸਮਝ ਆਉਂਦੀਆਂ ਦੇਖੋ ਇਹ ਬਾਰਡਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਮਗਲਰ ਜਿਵੇਂ ਮੈਂ ਪਹਿਲਾਂ ਕਿਹਾ ਯੂਜ਼ ਕਰਦੇ ਰਹਿੰਦੇ ਨੇ ਮੈਨੂੰ ਜਿੱਥੋਂ ਤੱਕ ਯਾਦ ਹੈ ਇੱਕ ਵਾਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਜਦੋਂ ਮੈਂ ਮੁਹਾਲੀ ਪੋਸਟਡ ਸੀ ਉਦੋਂ ਵੀ ਬਾਰ ਮੇਰ ਦੇ ਵਿੱਚੋਂ ਆਰਡੀਐਕਸ ਦੀ ਬਾਰਡਰ ਤੋਂ ਰਿਕਵਰੀ ਹੋਈ ਸੀਗੀ ਇੱਕ ਕੇਸ ਦੇ ਵਿੱਚ ਤਾਂ ਇਹਦੇ ਵਿੱਚ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ ਕਿਉਂਕਿ ਬੇਸਿਕਲੀ ਉਹਨਾਂ ਨੇ ਆਪਣੀ ਸੇਫਟੀ ਤੇ ਕਨਵੀਨੈਂਸ ਦੇਖਦੇ ਆ ਸਰ ਇਹ ਇਸ ਤਰ੍ਹਾਂ ਜਿੰਨੀ ਵੱਡੀ ਇਹ ਰਿਕਵਰੀ ਆ ਕਰਦੇ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੇ ਸਾਰੇ ਕਾਰਵਾਈ ਕਰ ਰਹੇ ਉਹ ਜਦੋਂ ਤੱਕ ਜਿਹੜੇ ਮੈਨੂੰ ਇਹ ਹੋ ਰਿਹਾ ਇਸ ਲੈਵਲ ਤੇ ਕੰਮ ਕਰਨ ਲੱਗ ਪਏ ਉਹਨੂੰ ਕੀ ਸਮਝਦੇ ਕਿ ਇਹਦੇ ਵਿੱਚ ਕੰਟੀਨਿਉਟੀ ਰਹੇਗੀ ਤਾਂ ਫਿਰ ਇਸ ਦਾ ਰਿਕਵਰੀ ਗਾਰੰਟੀ ਕਿਹ ਹੈ ਸੋਫੀਟਰ ਦੇ ਬਾਰੇ ਦੇਖੋ ਬਿਲਕੁਲ ਠੀਕ ਗੱਲ ਤੁਸੀਂ ਕਹਿ ਰਹੇ ਹੋ ਇੱਥੇ ਪੂਰੀ ਸ਼ਕਤੀ ਹੈ ਜਦੋਂ ਦੇ ਆਪਣੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਜ਼ਿਆਦਾ ਸ਼ਕਤੀ ਹੈ ਔਰ ਬਹੁਤ ਵੱਡੀਆਂ ਸੀ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਜ਼ ਕੀਤੀਆਂ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਸਮੱਗਲਰ ਫੜੇ ਆ ਔਰ ਇਹਨਾਂ ਦੇ ਜਿਹੜਾ ਨੈਟਵਰਕ ਸਾਰਾ ਸਮੈਸ਼ ਕੀਤਾ ਔਰ ਉਹਦੇ ਨਾਲ ਔਰ ਬਹੁਤ ਵੱਡਾ ਡੈਂਟ ਪਿਆ ਜਿਹੜੀ ਸਪਲਾਈ ਚੇਨ ਨੂੰ ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਡਿਮਾਂਡ ਸਾਈਡ ਤੇ ਵੀ ਅਸੀਂ ਘਟਾਉਣ ਵਾਸਤੇ ਪੁਲਿਸ ਜਿਹੜੀ ਹੈ ਐਡਿਕਟਸ ਨੂੰ ਵੀ ਦਾਖਲ ਕਰਾ ਰਹੀ ਹੈ ਔਟ ਸੈਂਟਰਾਂ ਨੂੰ ਲੈ ਕੇ ਜਾ ਰਹੇ ਆ ਔਰ ਜਿਹੜੇ ਬੰਦੇ ਬੇਲ ਤੇ ਆਏ ਉਹਨਾਂ ਦਾ ਵੀ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਜੀ ਮਾਨਿਕਾ ਸਰ ਜੀ ਕਿ ਜਿਹੜਾ ਨਸ਼ੇ ਦਾ ਨੈਟਵਰਕ ਹੈ ਪਰਾ ਪੰਜਾਬ ਦੇ ਬਾਰਡਰ ਤੋਂ ਨਹੀਂ ਹੂ ਜਿਹੜੇ ਮੇ देखो अः मैं कह सकता टू पाक बॉर्डर अपने जैफिनेटली कोशिश चलती रही है पाकिस्तान इंटरनेशनल बॉर्डर है वो तो क्योंकि राजस्थान है, के भी का नहीं पता है। और बाकी जगह बहुत है है। तो समगलर मैं जिदा किया कि अपना कोई ना कोई रस्ता लिखो अजय तो, तो सूह पता लगे जी हूँ पे कि आ गई तो दट इज ए ग्रे एरिया हां बिलकुल ਹਵਾਲਾ ਦੀ ਪੇਪਰ ਕਰਕੇਵੇਂ ਹਵਾਲਾ ਦਾ ਇਹ ਆਇਆ ਦੁਬਈ ਸਾਰਾ ਚੱਲਦਾ ਜੀ ਹਵਾਲਾ ਆਪਾਂ ਪਿੱਛੇ ਜੇ ਫੜੇ ਵੀ ਇੱਕ ਹੀ ਬੰਦੇ ਹਵਾਲੇ ਚ ਕਮਿਸ਼ਨਰ ਪੁਲਿਸ ਅੰਬਲਸਰ ਵੱਲੋਂ ਫੜੇ ਗਏ ਆ ਹੁਣ ਪਿੱਛੇ ਜੀ ਵੀ ਸਾਡੇ ਕੋਪਰੇਸ਼ਨ ਚੱਲ ਰਹੇ ਉਹ ਵੀ ਤੁਹਾਡੇ ਨਾਲ ਸੰਘਾ ਕਰਾਂਗੇ ਸੋ ਇਹ ਸਾਰਾ ਸਿਸਟਮ ਤਾਂ ਉਹ ਇੱਥੋਂ ਹਵਾਲਾ ਰਾਹੀਂ ਹੀ ਵਾਪਸ ਜਾਂਦਾ ਹੈ ਇਸ ਮਾਮਲੇ ਚ ਇਹ ਜਿਹੜੇ ਡਰਗਮਨੀ ਨਹੀਂ ਹੋਈ ਕਿਉਂਕਿ ਇਹਦੇ ਚਿੱਕ ਤੋਂ ਬੰਦੇ ਇੰਪੋਰਟੈਂਟ ਰਹਿੰਦੇ ਨੇ ਜਿਨ੍ਹਾਂ ਤੋਂ ਰਿਕਵਰੀ ਅਸੀਂ ਸਾਨੂੰ ਉਮੀਦ ਆ ਵੱਡੀ ਹੋਏਗੀ ਨਹੀਂ ਵੈਪਨ ਵਾਲੀ ਗੱਲ ਇਹਦੇ ਚ ਨਹੀਂ ਆਈ ਬਿਲਕੁਲ ਐਵੇਂ ਆਪਾਂ ਗਲਤ ਕਹਿ ਦਈਏ ਜਿੰਨੀ ਇਹ ਰਿਕਵਰੀ ਹੈ ਤੁਸੀਂ ਇਹ ਸੋਚੋ ਕਿ ਇਟਸ ਅ ਹਿਊਜ ਰਿਕਵਰੀ ਔਰ ਇੰਨੀ ਜਿਹੜੀ ਅੱਗੇ ਰਿਸਿਵਰ ਵੀ ਆਪਾਂ ਟ੍ਰੇਸ ਕਰ ਲਏ ਔਰ ਇਹਤੇ ਬੜੀ ਮਿਹਨਤ ਕੀਤੀ ਹੈ ਬੜਾ ਪ੍ਰੋਫੈਸ਼ਨਲ ਤੌਰ ਤੇ ਸਾਡੀ ਟੀਮ ਨੇ ਕੰਮ ਕੀਤਾ ਇਹ ਰੀਲੀ ਐਪਰੀਸ਼ੀਏਟ ਦੀ ਹਾਰਡਵਰਕ ਔਰ ਇੰਟੈਲੀਜੈਂਸ ਜਿਹੜੀ ਨੈਟਵਰਕ ਇਹਨਾਂ ਨੇ ਆਪਣਾ ਉਹ ਕਿਆ ਤਿਆਰ ਕਰਕੇ ਉਹ ਤੋਂ ਕੰਮ ਲਿਆ ਔਰ ਉਹਤੇ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਸਾਰਾ ਦੇਖੋ ਜੇ ਉਹ ਇੱਕ ਦੋ ਬੰਦੇ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਉਹ ਫੜੇ ਜਾਣੇ ਬਾਕੀ ਆ ਉਸ ਤੋਂ ਬਾਅਦ ਇਹ ਕੱਲ ਕਲੀਅਰ ਹੋ ਜਾਏਗੀ ਰਾਜਸਥਾਨ ਬੇਸਡ ਇੱਕ ਬੜਾ ਇੰਪੋਰਟੈਂਟ ਬੰਦਾ ਸਾਡਾ ਅਜੇ ਰਹਿੰਦਾ ਫੜਨਾ ਲੇਡੀ ਵੀ ਰਿਸੀਵਰ ਸੀਗੀ ਜੀ ਲੈ ਕੇ ਜਾਂਦੀ ਰਹੀ ਹੈ ਪਹਿਲਾਂ ਵੀ ਕਨਸਾਈਨਮੈਂਟ ਤੇ ਹੁਣ ਵੀ ਜਿਹੜੀ ਇਹ ਵੱਡੀ ਕਨਸਾਈਨਮੈਂਟ ਆ ਰਹੀ ਸੀ ਇਹ ਦੇ ਆਰ ਦੀ ਲਾਈਕਲੀ ਪੀਪਲ ਜਿਨ੍ਹਾਂ ਨੇ ਰੀਸੀਵ ਕਰਨੀ ਸੀ ਫਿਰ ਇਸ ਕੋਲ ਪਹਿਲੇ ਇੱਕ ਕਿਰਮੀ ਕੋਲ ਦਾ ਕਾਮਾ ਕਰੀਆ ਸੀ ਪਰ ਕਿਸੇ ਕੋਲ ਲੱਗਾ ਤੁਹਾਨੂੰ ਕਿ ਹੁਣ ਕਾ ਡਿਲੀਵਰ ਕਰਨਾ ਕੋਰ ਬੁਰ ਸਾਹਿਬ ਦੇ ਖਿਲਾਫ ਪਹਿਲਾਂ ਵੀ ਦੇਖੋ ਜੇ ਆਪਾਂ ਦੇਖੀਏ ਤਿੰਨ ਮੁਕਦਮੇ ਦਰਜ ਨੇ ਇੱਕ ਸੁਲਤਾਨਵਿੰਡ ਛਾਟਾ ਇੱਕ ਕਪੂਰਥਲੇ ਦੇ ਵਿੱਚ ਵੀ ਹੈ ਤੇ 2000 24 25 ਦੇ ਵਿੱਚ ਇਹ ਮੁਕਦਮੇ ਦਰਜ ਹੋਏ ਆ ਸੋ ਨੈਚੁਰਲੀ ਜਿਹੜਾ ਬੰਦਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਵੀ ਇਹ ਤੋਂ ਜਦੋਂ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਆਂਦਾ ਹੈ ਤਾਂ ਅਸੀਂ ਉਹ ਲੈ ਕੇ ਆਂਦਾ ਇਹਦਾ ਮੋਬਾਈਲ ਵੀ ਰਿਕਵਰ ਕੀਤਾ ਉਹਦਾ ਵੀ ਪਰਚਾ ਦਰਜ ਕਰਾਇਆ ਗੋਇੰਦਵਾਲ ਸਾਹਿਬ ਪਹਿਲੇ ਵੀ ਗੋਇੰਦਵਾਲ ਸਾਹਿਬ ਤੋਂ ਬੜੇ ਅਸੀਂ ਤੁਸੀਂ ਮਾਤਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਉਸ ਟਾਈਮ ਮੈਂ ਅਸੀਂ ਸਵਾਲ ਪੁੱਛਿਆ ਉੱਥੇ ਜੈਮਲ ਕਾ ਤਿਰਿ ਕਾ ਫੀਲੋਡ ਦੇ ਵਿੱਚ ਇਨਵੋਲਵ ਉਹਨਾਂ ਵੀ ਕੋਈ ਇਨਕੁਇਰੀ ਦੇਖੋ ਸਾਰਾ ਔਨ ਰਿਕਾਰਡ ਹੈਗਾ ਜੀ ਅਸੀਂ ਜੇਲ ਅਥਾਰਟिटीज ਦੇ ਨਾਲ ਹੀ ਕੋਲਾਬੋਰੇਸ਼ਨ ਦੇ ਵਿੱਚ ਹੀ ਕੰਮ ਕੀਤਾ ਬੜੀ ਸਾਨੂੰ ਸਹਿਯੋਗ ਮਿਲਿਆ ਉਹਨਾਂ ਵੱਲੋਂ ਤਾਂ ਹੀ ਇਹ ਫੋਨ ਰਿਕਵਰ ਹੋਇਆ ਤੇ ਬੰਦਾ ਫਿਰ ਅਸੀਂ ਲੈ ਕੇ ਆਏ ਸਾਰਾ ਇਹ ਜਿਹੜਾ ਪਰਦਾ ਫਾਸ਼ ਹੋਇਆ ਇਸ ਚੀਜ਼ ਦਾ ਸਰ ਜੀ ਡੇਢੀ ਸੇ ਤੋ ਕੋਈ ਪਹਿਲਾਂ ਪਤਾ ਨਹੀਂ ਹੈ ਨਹੀਂ ਹੈ ਉਹਦੇ ਉੱਤੇ ਨਹੀਂ ਹੈ ਥੈਂਕ ਯੂ ਜੀ